ਸੋਮਵਾਰ ਨੂੰ ਦਿੱਲੀ ਪੁਲਿਸ ਵੱਲੋਂ ਕੇਰਲਾ ਰਾਜ ਸਰਕਾਰ ਦੇ ਗੈਸਟ ਹਾਊਸ ਵਿੱਚ ਜਾ ਕੇ ਦਖਲ ਦੇਣਾ ਬਹੁਤ ਮੰਦਭਾਗਾ ਹੈ... ਇਹ ਉਸ ਵੇਲੇ ਹੋਇਆ, ਜਦੋਂ ਹਿੰਦੂ ਸੈਨਾ ਦੇ ਇੱਕ ਕਾਰਕੁੰਨ ਨੇ ਦਿੱਲੀ ਪੁਲਿਸ ਨੂੰ ਇਤਲਾਹ ਦਿੱਤੀ ਕਿ ਕੇਰਲਾ ਹਾਊਸ ਦੇ ਕਿਚਨ 'ਚ ਬੀਫ ਯਾਨੀ ਗਊ ਮੀਟ ਦਾ ਸੇਵਨ ਹੋ ਰਿਹਾ ਹੈ... ਪੁਲਿਸ ਇਨਕੁਆਇਰੀ ਕਰਨ ਵਾਸਤੇ ਉੱਥੇ ਪਹੁੰਚ ਗਈ ਅਤੇ ਤਫਤੀਸ਼ ਤੋਂ ਬਾਅਦ ਪਤਾ ਲੱਗਾ ਕਿ ਉੱਥੇ ਗਊ ਮੀਟ ਦਾ ਨਹੀਂ, ਪਰ ਭੈਂਸ ਦਾ ਮੀਟ ਸਰਵ ਹੋ ਰਿਹਾ ਸੀ... ਕਈ ਰਾਜ ਸਰਕਾਰਾਂ ਨੇ ਇਸ ਉੱਪਰ ਇਤਰਾਜ਼ ਕੀਤਾ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਇਹ ਰਾਜਾਂ ਦੇ ਅਧਿਕਾਰਾਂ ਵਿੱਚ ਕੇਂਦਰ ਦੀ ਦਖਲਅੰਦਾਜ਼ੀ ਹੈ... ਉੱਧਰ ਹਿੰਦੂ ਸੈਨਾ ਦੇ ਕਾਰਕੁੰਨ ਜਿਸ ਨੇ ਸ਼ਿਕਾਇਤ ਕੀਤੀ ਸੀ, ਉਸ ਨੂੰ ਹਿਰਾਸਤ 'ਚ ਲੈ ਲਿਆ ਗਿਆ ਹੈ ਅਤੇ ਉਹਦੇ ਉੱਤੇ ਕੇਸ ਦਰਜ ਕਰ ਦਿੱਤਾ ਗਿਆ ਹੈ... ਮੇਰੇ ਹਿਸਾਬ ਨਾਲ ਇਹ ਵੀ ਗਲਤ ਹੈ... ਸ਼ਿਕਾਇਤਕਰਤਾ ਦੀ ਗਲਤੀ ਨਾਲੋਂ ਵੱਡੀ ਗਲਤੀ ਦਿੱਲੀ ਪੁਲਿਸ ਦੀ ਹੈ... ਜੇ ਉਹਨਾਂ ਕੋਲ ਕੋਈ ਸ਼ਿਕਾਇਤ ਆਈ ਸੀ, ਤਾਂ ਉਹਨਾਂ ਨੂੰ ਉਸ ਸ਼ਿਕਾਇਤ ਨੂੰ ਕੇਰਲਾ ਗੈਸਟ ਹਾਊਸ ਦੇ ਅਧਿਕਾਰੀਆਂ ਕੋਲ ਪਹੁੰਚਾਉਣਾ ਚਾਹੀਦਾ ਸੀਗਾ... ਦਿੱਲੀ ਵਿੱਚ ਰਾਜ ਸਰਕਾਰਾਂ ਦੇ ਗੈਸਟ ਹਾਊਸ ਇੱਕ ਤਰੀਕੇ ਨਾਲ ਉਹਨਾਂ ਰਾਜ ਸਰਕਾਰਾਂ ਦੇ ਅਧਿਕਾਰ ਖੇਤਰ ਹੁੰਦੇ ਨੇ... ਇਹਨਾਂ 'ਚ ਦਖਲ ਦੇਣ ਤੋਂ ਪਹਿਲਾਂ ਕੇਂਦਰ ਸਰਕਾਰ ਨੂੰ ਰਾਜ ਸਰਕਾਰਾਂ ਨੂੰ ਭਰੋਸੇ 'ਚ ਲੈਣਾ ਜ਼ਰੂਰੀ ਹੈ... ਵੈਸੇ ਵੀ ਕੇਂਦਰ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਸਾਰੀਆਂ ਰਾਜ ਸਰਕਾਰਾਂ ਨੂੰ ਅਤੇ ਕੇਂਦਰੀ ਸ਼ਾਸਤ ਪ੍ਰਦੇਸ਼ਾਂ ਨੂੰ ਹਦਾਇਤਾਂ ਦੇਣ ਕਿ ਬੀਫ ਦੇ ਮਸਲੇ ਉੱਪਰ ਉਹ ਕਾਨੂੰਨ ਦੀ ਉਲੰਘਣਾ ਨਾ ਕਰਨ। ਪਰ ਇਸ ਮਸਲੇ ਉੱਪਰ ਚਾਹੀਦਾ ਇਹ ਹੈ ਕਿ ਹੜਬੜਾਹਟ ਅਤੇ ਜਲਦਬਾਜ਼ੀ ਮਚਾਉਣ ਦੀ ਬਜਾਏ ਧੀਰਜ ਨਾਲ ਕੰਮ ਲਿਆ ਜਾਏ... ਇਹ ਮਸਲਾ ਨਾਜ਼ੁਕ ਜ਼ਰੂਰ ਹੈ, ਪਰ ਇਸ ਕਰਕੇ ਲੋਕਾਂ ਦੀ ਫੜੋ ਫੜਾਈ ਅਤੇ ਜਾਨੋਂ ਮਾਰਨ ਤੱਕ ਦੀ ਨੌਬਤ ਬਿਲਕੁਲ ਨਹੀਂ ਆਉਣੀ ਚਾਹੀਦੀ।